ਸੋ ਹਾਂਜੀ, ਅੱਜ ਦੀ ਨਵੀਂ ਵੀਡੀਓ 'ਚ ਤੁਹਾਡੇ ਨਾਲ ਨਵੀਂ ਜਾਣਕਾਰੀ ਸਾਂਝੀ ਕਰਾਂਗੇ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਬੱਕਰੀਆਂ ਨੂੰ ਬਿਮਾਰੀਆਂ ਕਿਵੇਂ ਲੱਗਦੀਆਂ ਤੇ ਕਿੱਥੋਂ ਪੈਦਾ ਹੁੰਦੀਆਂ ਤੇ ਇਹਨਾਂ ਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ ਹਾਂ। ਸੋ ਹਾਂਜੀ, ਸਭ ਤੋਂ ਪਹਿਲਾਂ ਆਪਾਂ ਦੱਸਾਂਗੇ ਵੀ ਬੱਕਰੀਆਂ ਨੂੰ ਬਿਮਾਰੀਆਂ ਕਿੱਥੋਂ ਪੈਦਾ ਹੁੰਦੀਆਂ। ਚਾਹੇ ਆਪਾਂ ਬੱਕਰੀਆਂ ਦਾ ਫਾਰਮ ਆਪਣੇ ਕੋਲੇ ਤੇ ਚਾਹੇ ਆਪਣੇ ਕੋਲ ਦੋ ਚਾਰ ਬੱਕਰੀਆਂ ਘਰ ਦੇ ਵਿੱਚ, ਤਾਂ ਬੱਕਰੀਆਂ ਨੂੰ ਜਿਹੜੀ ਜਗ੍ਹਾ ਤੇ ਆਪਾਂ ਰੱਖਣਾ, ਉਹ ਜਗ੍ਹਾ ਨੂੰ ਹਮੇਸ਼ਾ ਸਾਫ਼ ਰੱਖੋ, ਸਫਾਈ ਰੱਖੋ ਹਰ ਰੋਜ਼। ਤੇ ਜੇਕਰ ਆਪਣੇ ਕੋਲੇ ਫਾਰਮ ਆ ਬੱਕਰੀਆਂ ਦਾ, ਤਾਂ ਵੀ ਰੋਜ਼ਾਨਾ ਬੱਕਰੀਆਂ ਦੇ ਫਾਰਮ ਦੀ ਸਫਾਈ ਰੱਖੋ, ਕਿਉਂਕਿ ਜੇਕਰ ਆਪਾਂ ਬੱਕਰੀਆਂ ਦੇ ਫਾਰਮ ਦੀ ਸਫਾਈ ਨਹੀਂ ਕਰਾਂਗੇ, ਬੱਕਰੀਆਂ ਦੇ ਫਾਰਮ ਵਿੱਚ ਗੰਦਗੀ ਜਿਹੜੀ ਆ ਉਹ ਪੈਦਾ ਹੋ ਜੂਗੀ। ਬੱਕਰੀਆਂ ਦੇ ਮੀਂਗਣਾ, ਬਾਥਰੂਮ ਵਗੈਰਾ ਜਦੋਂ ਇਕੱਠਾ ਹੁੰਦਾ ਤਾਂ ਉਹ ਗੰਦਗੀ ਪੈਦਾ ਹੋ ਜਾਂਦੀ ਹੈ ਤੇ ਉਹਦੇ ਕਾਰਨ ਬੱਕਰੀਆਂ ਜਦੋਂ ਵਿੱਚ ਰਹਿਣਗੀਆਂ ਗੰਦਗੀ ਦੇ, ਕਿਉਂਕਿ ਬੱਕਰੀਆਂ ਦੇ ਵਿੱਚ ਖੁਰ ਦਾ ਵਿਚਾਲੜਾ ਹਿੱਸਾ ਹੁੰਦਾ ਜਿਹੜਾ ਉਹ ਬਹੁਤ ਜ਼ਿਆਦਾ ਨਰਮ ਹੁੰਦਾ ਤੇ ਗੰਦਗੀ ਕਾਰਨ ਬੱਕਰੀਆਂ ਦੇ ਪੈਰਾਂ ਵਿੱਚ ਕਈ ਤਰ੍ਹਾਂ ਦੇ ਕੀਟਾਣੂ ਪੈਦਾ ਹੋਣਗੇ ਤੇ ਉਹਦੇ ਕਾਰਨ ਬੱਕਰੀਆਂ ਦੇ ਪੈਰਾਂ ਵਿੱਚ ਫੰਗਸ ਪੈਦਾ ਹੋ ਜਾਂਦੀ ਆ ਤੇ ਉਹਦੇ ਨਾਲ ਬੱਕਰੀਆਂ ਦੇ ਵਿੱਚ ਲੰਗੜਾਪਣ ਦੀ ਦਿੱਕਤ ਵੀ ਆਉਂਦੀ ਆ, ਬੱਕਰੀਆਂ ਨੂੰ ਚੱਲਣ ਫਿਰਨ ਵਿੱਚ ਦਿੱਕਤ ਹੋਣ ਲੱਗ ਪੈਂਦੀ ਆ। ਤੇ ਫੰਗਸ ਕਾਰਨ ਜਦੋਂ ਫੰਗਸ ਜ਼ਿਆਦਾ ਵੱਧ ਜਾਂਦੀ ਹੈ ਗੰਦਗੀ ਕਾਰਨ, ਤਾਂ ਬੱਕਰੀਆਂ ਦੇ ਵਿੱਚ ਜੂੰ, ਪਿੱਸੂ ਵਗੈਰਾ ਇਹ ਵੀ ਵੱਧ ਜਾਂਦੇ ਆ ਤੇ ਬੱਕਰੀਆਂ ਦੀ ਚਮੜੀ ਦੇ ਰੋਗ ਦੀ ਪ੍ਰੋਬਲਮ ਵੀ ਆਉਣ ਲੱਗ ਪੈਂਦੀ ਆ। ਤੇ ਜੇਕਰ ਜੂੰ ਪਿੱਸੂ ਜ਼ਿਆਦਾ ਵੱਧ ਜਾਂਦੇ, ਉਹਦੇ ਕਾਰਨ ਬੱਕਰੀਆਂ ਦੇ ਵਾਲ ਵੀ ਝੜਨੇ ਸ਼ੁਰੂ ਹੋ ਜਾਣਗੇ ਤੇ ਬੱਕਰੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਜੇਕਰ ਬੱਕਰੀਆਂ ਕਮਜ਼ੋਰ ਹੋਣਗੀਆਂ ਤਾਂ ਖਾਣ ਪੀਣ ਘੱਟ ਕਰ ਦੇਣਗੀਆਂ ਬਿਮਾਰੀਆਂ ਤੋਂ। ਤੇ ਜੇਕਰ ਆਪਾਂ ਇਲਾਜ ਕਰਾਵਾਂਗੇ ਤਾਂ ਬੱਕਰੀਆਂ ਨੂੰ ਬਚਾਉਣਾ ਵੀ ਮੁਸ਼ਕਲ ਹੋ ਜਾਂਦਾ, ਕਿਉਂਕਿ ਜ਼ਿਆਦਾ ਕਮਜ਼ੋਰ ਬੱਕਰੀਆਂ ਦਵਾਈ ਵੀ ਨਹੀਂ ਸਹਿਣ ਕਰਦੀਆਂ। ਤੇ ਇਸ ਤੋਂ ਬਾਅਦ ਆਪਾਂ ਰੋਕਥਾਮ ਬਾਰੇ ਦੱਸਾਂਗੇ ਵੀ ਜੇਕਰ ਆਪਾਂ ਬੱਕਰੀਆਂ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਹਾਂ ਤਾਂ ਰੋਜ਼ਾਨਾ ਫਾਰਮ ਦੀ ਸਫਾਈ ਰੱਖੋ, ਕਿਸੇ ਤਰ੍ਹਾਂ ਦੀ ਕੋਈ ਗੰਦਗੀ ਪੈਦਾ ਨਾ ਹੋਵੇ, ਕਿਉਂਕਿ ਜੇਕਰ ਗੰਦਗੀ ਪੈਦਾ ਨਾ ਹੋਊਗੀ ਤਾਂ ਬੱਕਰੀਆਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਪੈਦਾ ਨਹੀਂ ਹੁੰਦੀਗੀ। ਬੱਕਰੀਆਂ ਵਧੀਆ ਤੰਦਰੁਸਤ ਰਹਿਣਗੀਆਂ, ਵਧੀਆ ਖਾਣ ਪੀਣਗੀਆਂ ਤੇ ਬੱਕਰੀਆਂ ਸਹੀ ਸਮੇਂ ਤੇ ਹੀਟ ਵਿੱਚ ਆਉਣਗੀਆਂ ਤੇ ਵਧੀਆ ਬੱਚੇ ਦੇਣਗੀਆਂ। ਤੇ ਜੇਕਰ ਆਪਾਂ ਗੰਦਗੀ ਰੱਖਾਂਗੇ ਤਾਂ ਬੱਕਰੀਆਂ 'ਚ ਬਿਮਾਰੀਆਂ ਪੈਦਾ ਹੋਣਗੀਆਂ ਤੇ ਬੱਕਰੀਆਂ ਬਿਮਾਰ ਰਹਿਣਗੀਆਂ ਤੇ ਆਪਣਾ ਨੁਕਸਾਨ ਵੀ ਹੋਊਗਾ। ਤੇ ਬਾਕੀ ਜਿਹੜੀਆਂ ਬੱਕਰੀਆਂ ਬੱਚੇ ਦੇਣਗੀਆਂ ਉਹ ਵੀ ਕਮਜ਼ੋਰ ਹੋਣਗੇ ਤੇ ਬੱਕਰੀਆਂ ਆਪ ਵੀ ਕਮਜ਼ੋਰ ਹੋਣਗੀਆਂ ਤੇ ਇਹਦੇ ਕਾਰਨ ਜਿਹੜਾ ਆਪਾਂ ਨੂੰ ਬੱਕਰੀਆਂ ਦੇ ਕੰਮ ਵਿੱਚ ਕੋਈ ਫਾਇਦਾ ਨਹੀਂ ਹੋਣਾਗਾ। ਸੋ ਇਸ ਲਈ ਬਿਮਾਰੀਆਂ ਤੋਂ ਰੋਕਥਾਮ ਲਈ ਰੋਜ਼ਾਨਾ ਸਫਾਈ ਕਰੋ, ਫਾਰਮ ਦੀ ਸਫਾਈ ਰੱਖੋ। ਜਿਹੜਾ ਵੀ ਆਪਾਂ ਹਰਾ ਚਾਰਾ ਪਾਉਣਾ ਉਹ ਵੀ ਸਾਫ਼ ਸੁਥਰਾ ਪਾਓ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਪੈਦਾ ਨਾ ਹੋਵੇ। ਵਧੀਆ ਸੁੱਕਾ ਚਾਰਾ ਪਾਓ, ਚਾਹੇ ਹਰਾ ਚਾਰਾ ਪਾਓ, ਸਾਫ਼ ਸੁਥਰਾ ਪਾਓ।
ਤਾਂ ਜੋ ਬੱਕਰੀਆਂ ਵਧੀਆ ਤੰਦਰੁਸਤ ਰਹਿਣ, ਸਮੇਂ-ਸਮੇਂ ਤੇ ਜਿਹੜੀਆਂ ਉਹ ਵਧੀਆ ਹੀਟ ਵਿੱਚ ਆਉਣ ਤੇ ਵਧੀਆ ਗੱਭਣ ਠਹਿਰ ਕੇ ਵਧੀਆ ਬੱਚੇ ਪੈਦਾ ਕਰਨ। ਤੇ ਜਦੋਂ ਵਧੀਆ ਬੱਕਰੀਆਂ ਵਧੀਆ ਬੱਚੇ ਦੇਣਗੀਆਂ ਤਾਂ ਉਹਨਾਂ ਨੂੰ ਆਪਾਂ ਸੇਲ ਕਰਕੇ ਵਧੀਆ ਕਮਾਈ ਕਰ ਸਕਦੇ ਹਾਂ। ਸੋ ਇਸ ਲਈ ਬੱਕਰੀਆਂ ਨੂੰ ਬਚਾਉਣ ਲਈ ਵਧੀਆ ਸਾਫ਼ ਸਫਾਈ ਰੱਖੋ, ਵਧੀਆ ਚਾਰਾ ਪਾਓ। ਸੋ ਇਸ ਤਰ੍ਹਾਂ ਨਾਲ ਆਪਾਂ ਵਧੀਆ ਪੈਸੇ ਕਮਾ ਸਕਦੇ ਹਾਂ ਬੱਕਰੀਆਂ ਦੇ ਕੰਮ ਵਿੱਚੋਂ ਤੇ ਬੱਕਰੀਆਂ ਨੂੰ ਬਿਮਾਰੀਆਂ ਤੋਂ ਵੀ ਰਹਿਤ ਰੱਖ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਸਾਫ਼ ਸਫਾਈ ਰੱਖਾਂਗੇ ਤਾਂ ਬੱਕਰੀਆਂ ਦੇ ਵਿੱਚ ਬਿਮਾਰੀਆਂ ਪੈਦਾ ਹੀ ਨਹੀਂ ਹੋਣਗੀਆਂ ਤੇ ਆਪਣਾ ਇਲਾਜ ਵਗੈਰਾ ਦਾ ਖਰਚਾ ਵੀ ਜਿਹੜਾ ਉਹ ਨਹੀਂ ਆਊਗਾ ਤੇ ਆਪਾਂ ਨੂੰ ਹੋਰ ਵੀ ਜ਼ਿਆਦਾ ਫਾਇਦਾ ਹੋਊਗਾ ਬੱਕਰੀਆਂ ਦੇ ਫਾਰਮ ਵਿੱਚ। ਸੋ ਹਾਂਜੀ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।